ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗਾਂ ਦੇ ਦੁੱਧ ਬਾਰੇ ਕਿ ਅਸੀਂ ਕਦੋਂ ਬੱਚੇ ਨੂੰ ਗਾਂ ਦਾ ਦੁੱਧ ਕਦੋਂ ਦੇ ਸਕਦੇ ਹਾਂ ਤੇ ਅਸੀਂ ਕਿਵੇਂ ਸ਼ੁਰੂ ਕਰਨਾ, ਕਿਵੇਂ ਇੰਟਰੋਡਿਊਸ ਕਰਨਾ ਛੋਟੇ ਬੱਚੇ ਨੂੰ ਗਾਂ ਦਾ ਦੁੱਧ। ਜਿਵੇਂ ਕਿ ਮੈਂ ਪਹਿਲੇ ਇੱਕ ਆਪਣੀ ਵੀਡੀਓ 'ਚ ਗੱਲ ਕਰ ਚੁੱਕੀ ਹਾਂ ਕਿ ਜਿਹੜਾ ਗਾਂ ਦਾ ਦੁੱਧ ਹੈ, ਜਿਹੜਾ 1 ਸਾਲ ਤੋਂ ਛੋਟਾ ਬੱਚਾ, ਉਹਨੂੰ ਬਿਲਕੁਲ ਵੀ ਨਹੀਂ ਦੇਣਾ ਅਸੀਂ। ਗਾਈਡਲਾਈਨਸ ਕੀ ਕਹਿੰਦੀਆਂ ਨੇ ਕਿ 6 ਮਹੀਨੇ ਤੱਕ ਬੱਚਾ, ਜਦੋਂ ਜਨਮ ਤੋਂ ਲੈ ਕੇ 6 ਮਹੀਨੇ ਤੱਕ ਉਹਨੂੰ ਸਿਰਫ ਤੇ ਸਿਰਫ ਮਾਂ ਦਾ ਦੁੱਧ ਹੀ ਮਿਲਣਾ ਚਾਹੀਦਾ, ਬ੍ਰੈਸਟ ਫੀਡ ਹੀ ਜਾਣੀ ਚਾਹੀਦੀ ਹੈ, ਕਿਉਂਕਿ ਬੱਚੇ ਦੀ ਆਂਤੜੀਆਂ ਜੋ ਹੈ ਉਹ ਸਿਰਫ ਮਾਂ ਦੇ ਦੁੱਧ ਨੂੰ ਹੀ ਪਚਾ ਸਕਦੀਆਂ ਨੇ। ਅਗਰ ਅਸੀਂ ਗਾਂ ਦਾ ਦੁੱਧ ਦਿੰਦੇ ਹਾਂ ਤੇ ਉਹਦੇ ਨਾਲ ਕੀ ਹੈ, ਬੱਚੇ ਨੂੰ ਜਿਹੜੀ ਗਾਂ ਦੇ ਦੁੱਧ 'ਚ ਕੀ ਹੈ, ਪ੍ਰੋਟੀਨ ਜ਼ਿਆਦਾ ਹੁੰਦਾ ਹੈ। ਹੁਣ ਉਹ ਪ੍ਰੋਟੀਨ ਜੋ ਹੈ, ਬੱਚੇ ਦੀ ਆਂਤੜੀਆਂ ਇੰਨੀਆਂ ਮਜ਼ਬੂਤ ਨਹੀਂ ਹੁੰਦੀਆਂ ਜੋ ਉਹਨੂੰ ਪਚਾ ਸਕਣ ਜਾਂ ਉਹਨੂੰ ਡਾਈਜੈਸਟ ਕਰ ਸਕਣ। ਤੇ ਇਸ ਕਰਕੇ ਜਿਹੜਾ ਮਾਂ ਦਾ ਦੁੱਧ ਹੈ ਉਹ ਇਸ ਤਰ੍ਹਾਂ ਦਾ ਹੀ ਬਣਿਆ ਜੋ ਬੱਚੇ ਲਈ ਹੈ ਤੇ ਬੱਚੇ ਨੂੰ ਪਚ ਜਾਂਦਾ ਹੈ। ਹੁਣ ਉਹਦੇ 'ਚ ਐਂਟੀਬਾਡੀਜ਼ ਹੈ ਬੱਚੇ ਦੀ ਇਮਿਊਨਿਟੀ ਲਈ, ਉਹ ਮਾਂ ਦੇ ਦੁੱਧ ਤੋਂ ਮਿਲਦੀ ਹੈ, ਗਾਂ ਦੇ ਦੁੱਧ ਤੋਂ ਨਹੀਂ ਮਿਲੇਗੀ। ਕੁਝ ਵਾਈਟਾਮਿਨਸ ਨੇ ਜਿਹੜੇ ਕਿ ਸਿਰਫ ਮਾਂ ਦੇ ਦੁੱਧ 'ਚ ਹੁੰਦੇ ਆ, ਵਿਟਾਮਿਨ ਏ, ਫਿਰ ਆਇਰਨ। ਜਿਹੜਾ ਆਇਰਨ ਮਾਂ ਦੇ ਦੁੱਧ 'ਚ ਹੈ ਉਹੀ ਬੱਚੇ ਨੂੰ ਪਚਦਾ ਹੈ, ਗਾਂ ਦੇ ਦੁੱਧ 'ਚ ਜਿਹੜਾ ਆਇਰਨ ਉਹਨੂੰ ਨਹੀਂ ਪਚਦਾ। ਇਸ ਕਰਕੇ ਜੋ ਕਿ ਕਿਹਾ ਜਾਂਦਾ ਹੈ, 6 ਮਹੀਨੇ ਤੱਕ ਬੱਚੇ ਨੂੰ ਐਕਸਕਲੂਸਿਵਲੀ ਬ੍ਰੈਸਟ ਫੀਡ ਦੇਣਾ, ਮਾਂ ਦਾ ਦੁੱਧ ਹੀ ਦੇਣਾ। ਹੁਣ 6 ਮਹੀਨੇ ਤੋਂ ਸਾਲ ਤੱਕ ਤੁਸੀਂ ਬੱਚੇ ਨੂੰ ਗਾਂ ਦਾ ਦੁੱਧ ਦੇ ਸਕਦੇ ਹੋ ਕਿ ਨਹੀਂ? ਸਾਲ ਤੱਕ ਤੁਸੀਂ ਗਾਂ ਦਾ ਦੁੱਧ ਨਹੀਂ ਦੇ ਸਕਦੇ। ਬੋਟਲ 'ਚ ਅਸੀਂ ਕਹਿੰਦੇ ਹਾਂ ਜਾਂ ਚਮਚ ਨਾਲ ਅਸੀਂ ਬਿਲਕੁਲ ਵੀ ਸਿੱਧਾ ਗਾਂ ਦਾ ਦੁੱਧ ਬੱਚੇ ਨੂੰ ਨਹੀਂ ਦੇ ਸਕਦੇ। ਫਿਰ ਵੀ ਅਗਰ ਕਈ ਵਾਰ ਅਸੀਂ ਬੱਚੇ ਨੂੰ ਖਿਲਾਉਣਾ ਹੁੰਦਾ ਤਾਂ ਅਸੀਂ ਬੱਚੇ ਨੂੰ ਖੀਰ ਖਵਾ ਸਕਦੇ ਹਾਂ ਦੁੱਧ ਨਾਲ ਬਣਾ ਕੇ, ਸੂਜੀ ਦੁੱਧ ਨਾਲ ਬਣਾ ਕੇ ਅਸੀਂ ਖਵਾ ਸਕਦੇ ਹਾਂ। ਇਹਦੇ ਨਾਲ ਕੀ ਹੁੰਦਾ, ਜਿਹੜੀ ਉਹਦੀ ਕੰਪੋਜੀਸ਼ਨ ਹੈ, ਜੋ ਅਸੀਂ ਬਣਾ ਰਹੇ ਹਾਂ, ਖਾਣਾ ਬਣਾ ਰਹੇ ਹਾਂ ਬੱਚੇ ਲਈ ਦੁੱਧ ਪਾ ਕੇ, ਉਹਦੀ ਕੰਪੋਜੀਸ਼ਨ ਬਦਲ ਜਾਂਦੀ ਹੈ। ਹੁਣ ਜੋ ਉਹਦੇ 'ਚ ਚਾਵਲ ਮਿਲ ਗਏ ਹੈ ਜਾਂ ਫਿਰ ਸੂਜੀ ਮਿਲ ਗਈ ਹੈ, ਉਹਦੇ ਨਾਲ ਕੀ ਹੈ, ਉਹ ਬੱਚੇ ਨੂੰ ਹੌਲੀ ਹੌਲੀ ਪਚ ਜਾਂਦਾ। ਲੇਕਿਨ ਅਗਰ ਅਸੀਂ ਸਿੱਧੀ ਬੋਟਲ ਫੀਡ ਦੇ ਦਈਏ ਜਾਂ ਬੋਤਲ 'ਚ ਪਾ ਕੇ ਦੁੱਧ ਦੇ ਦਈਏ, ਚਮਚ ਨਾਲ ਪਿਲਾ ਦਈਏ, ਉਹ ਬੱਚੇ ਨੂੰ ਨਹੀਂ ਪਚੇਗਾ। ਹੁਣ ਕਿਉਂ ਨਹੀਂ ਪਚਦਾ? ਜਿਹੜੀ ਇਹਦੇ 'ਚ ਪ੍ਰੋਟੀਨ ਹੈ ਉਹ ਬੱਚੇ ਲਈ ਬਹੁਤ ਜ਼ਿਆਦਾ ਹੁੰਦੀ ਹੈ, ਉਹ ਪਚਦੀ ਨਹੀਂ ਹੈ, ਬੱਚੇ ਦੀ ਆਂਤੜੀਆਂ ਅੰਦਰ ਉਹਨੂੰ ਅਬਜ਼ੋਰਬ ਨਹੀਂ ਕਰ ਪਾਉਂਦੀਆਂ। ਉਹਦੇ ਲਈ ਕੀ ਹੋ ਜਾਂਦਾ, ਕਈ ਵਾਰ ਐਲਰਜੀ ਰਿਐਕਸ਼ਨ ਆ ਜਾਂਦਾ। ਹੁਣ ਉਹ ਰਿਐਕਸ਼ਨ ਕਿਵੇਂ ਹੋ ਸਕਦਾ ਬੱਚੇ ਨੂੰ? ਅਗਰ ਅਸੀਂ ਸਾਲ ਤੋਂ ਪਹਿਲੇ ਗਾਂ ਦਾ ਦੁੱਧ ਦੇ ਰਹੇ ਹਾਂ, ਉਹਦੇ ਨਾਲ ਬੱਚੇ ਨੂੰ ਦਿੱਕਤ ਆਏਗੀ, ਪੇਟ 'ਚ ਦਰਦ ਰਹੇਗਾ, ਬੱਚਾ ਰੋਏਗਾ, ਬੱਚਾ ਫੀਡ ਲੈਣ ਤੋਂ ਮਨਾ ਕਰੇਗਾ, ਫਿਰ ਬੱਚੇ ਨੂੰ ਪੋਟੀਆਂ ਲੱਗ ਸਕਦੀਆਂ, ਫਿਰ ਬੱਚੇ ਨੂੰ ਕਬਜ਼ ਹੋ ਸਕਦੀ ਹੈ। ਈਵਨ ਕਿ ਸਾਹ ਵਾਲੇ ਵੀ ਉਹਨੂੰ ਲੱਛਣ ਆਉਂਦੇ, ਜਿਵੇਂ ਕਿ ਖਾਂਸੀ ਜ਼ੁਕਾਮ ਹੋਣ ਲੱਗ ਜਾਣਾ। ਐਲਰਜੀ ਵਾਲੇ ਸਿੰਪਟਮ ਆ ਰਿਹਾ ਨਾ, ਉਹਦੇ ਨਾਲ ਸਾਨੂੰ ਖਾਂਸੀ ਜ਼ੁਕਾਮ ਦੇ ਵੀ ਸਿੰਪਟਮ ਆ ਸਕਦੇ ਆ। ਫਿਰ ਤੁਹਾਡੇ ਚਮੜੀ 'ਤੇ ਰੈਸ਼ ਆ ਸਕਦੇ ਆ, ਤੁਹਾਨੂੰ ਪਤਾ ਵੀ ਨਹੀਂ ਹੋਏਗਾ ਕਿ ਇਹ ਦੁੱਧ ਕਰਕੇ ਹੋ ਰਿਹਾ, ਲੇਕਿਨ ਇਹ ਦੁੱਧ ਦੀ ਜਿਹੜੀ ਗਾਂ ਦੇ ਦੁੱਧ 'ਚ ਪ੍ਰੋਟੀਨ ਹੁੰਦੀ ਹੈ, ਉਹ 1 ਸਾਲ ਦੇ ਛੋਟੇ ਬੱਚੇ ਨੂੰ ਨਹੀਂ ਪਚਦੀ ਹੈ। ਇਹਦੇ ਲਈ ਆਪਾਂ ਕੀ ਕਰਨਾ? ਇੱਕ ਤਾਂ ਅਸੀਂ 6 ਮਹੀਨੇ 'ਤੇ ਅਗਰ ਦੇਣਾ ਬੱਚੇ ਨੂੰ ਦੁੱਧ ਤਾਂ ਅਸੀਂ ਖਾਣੇ 'ਚ ਮਿਲਾ ਕੇ ਦੇਣਾ, ਚਾਵਲਾਂ ਨਾਲ ਮਿਲਾਤਾ, ਸੂਜੀ ਨਾਲ ਮਿਲਾਤਾ, ਇੱਦਾਂ ਮਿਕਸ ਕਰਕੇ ਕੁਝ ਨਾਲ ਖਿਲਾਉਣਾ ਹੈ, ਠੀਕ ਹੈ। ਅਗਰ ਸਾਲ ਦਾ ਬੱਚਾ ਹੋ ਗਿਆ, ਹੁਣ ਅਸੀਂ ਸਾਲ ਬਾਅਦ ਸ਼ੁਰੂ ਕਰਨਾ ਚਾਹੁੰਦੇ ਹਾਂ। ਹੁਣ ਸਾਲ ਬਾਅਦ ਕੀ ਆ, ਬੱਚੇ ਲਈ ਗਾਂ ਦਾ ਦੁੱਧ ਬਹੁਤ ਫਾਇਦੇਮੰਦ ਹੈ। ਹੁਣ ਕੀ ਹੋ ਜਾਂਦਾ, ਬੱਚੇ ਦੀਆਂ ਆਂਤੜੀਆਂ ਮਜ਼ਬੂਤ ਹੋ ਜਾਂਦੀਆਂ, ਬੱਚਾ ਉਹ ਪ੍ਰੋਟੀਨ ਨੂੰ ਡਾਈਜੈਸਟ ਹੌਲੀ ਹੌਲੀ ਕਰਨਾ ਸ਼ੁਰੂ ਕਰਦਾ। ਅਤੇ ਆਪਾਂ ਦੁੱਧ ਕਿਵੇਂ ਇੰਟਰੋਡਿਊਸ ਕਰਨਾ, ਦੁੱਧ ਕਿਵੇਂ ਸ਼ੁਰੂ ਕਰਨਾ ਗਾਂ ਦਾ, ਉਹਦੇ 'ਚ ਕੀ ਆਪਾਂ ਕਰਨਾ?
ਜੋ ਗਾਂ ਦਾ ਦੁੱਧ ਅਸੀਂ 50-50% ਕਰਕੇ ਦੇਣਾ ਹੈ, ਡਾਇਲਿਊਟ ਪਤਲਾ ਕਰਕੇ ਦੇਣਾ। 30 ml ਤੋਂ ਸ਼ੁਰੂ ਕਰਨਾ, 30 ਜਾਂ 50 ml ਤੋਂ। ਅਸੀਂ 50 ml ਅਗਰ ਅਸੀਂ ਗਾਂ ਦਾ ਦੁੱਧ ਲੈ ਰਹੇ ਹਾਂ ਤਾਂ ਅਸੀਂ 50 ml ਹੀ ਨਾਲ ਉਬਲਿਆ ਹੋਇਆ ਪਾਣੀ, ਬੋਇਲਡ ਵਾਟਰ ਹੀ ਯੂਜ਼ ਕਰਨਾ ਹੈ। ਉਹਨੂੰ ਡਾਇਲਿਊਟ ਕਰਕੇ ਅਸੀਂ ਬੱਚੇ ਨੂੰ ਦੇਵਾਂਗੇ। ਫਿਰ ਅਸੀਂ ਦੇਖਾਂਗੇ ਬੱਚੇ ਨੂੰ ਉਹ ਪੀਣ ਕਾਰਨ ਕੁਛ ਦਿੱਕਤ ਤਾਂ ਨਹੀਂ ਆ ਰਹੀ। ਅਗਰ ਬੱਚੇ ਨੂੰ ਪੇਟ ਦਰਦ ਹੋ ਰਿਹਾ ਜਾਂ ਕੁਛ ਤੁਹਾਨੂੰ ਲੱਗ ਰਿਹਾ ਬੱਚਾ ਜ਼ਿਆਦਾ ਰੋ ਰਿਹਾ ਹੈ, ਦੁੱਧ ਕਰਕੇ ਉਹਨੂੰ ਪਰੇਸ਼ਾਨੀ ਆ ਰਹੀ ਹੈ, ਫਿਰ ਅਸੀਂ ਕੀ ਕਰਦੇ ਹਾਂ, ਡਿਲਿਊਟ ਕਰਕੇ ਸ਼ੁਰੂ ਕਰਦੇ ਹਾਂ 50 ml ਤੇ 50-50 ਕਰਕੇ, 50 ml ਪਾਣੀ, 50 ml ਦੁੱਧ। ਫਿਰ ਜਿਵੇਂ ਉਹਨੂੰ ਪਚਣਾ ਸ਼ੁਰੂ ਹੋ ਜਾਏਗਾ, ਬੱਚੇ ਦੀ ਬਾਡੀ ਉਹਨੂੰ ਐਕਸੈਪਟ ਕਰ ਰਹੀ ਹੈ, ਫਿਰ ਆਪਾਂ ਕੀ ਕਰਨਾ ਹੈ, ਪਾਣੀ ਘਟਾਈ ਜਾਣਾ ਤੇ ਦੁੱਧ ਵਧਾਈ ਜਾਣਾ। ਹੌਲੀ ਹੌਲੀ ਇੱਦਾਂ ਕਰਕੇ ਬੱਚੇ ਨੂੰ ਦੁੱਧ ਪਚਣਾ ਸ਼ੁਰੂ ਹੋ ਜਾਏਗਾ। ਹੁਣ ਸਾਲ ਬਾਅਦ ਅਸੀਂ ਬੱਚੇ ਨੂੰ ਦੁੱਧ ਦੇ ਰਹੇ ਹਾਂ ਤੇ ਇਹੀ ਦੁੱਧ ਦੇ ਫਾਇਦੇ ਬਹੁਤ ਸਾਰੇ ਰਹਿੰਦੇ ਨੇ ਬੱਚੇ ਨੂੰ। ਜਿਹੜਾ ਪ੍ਰੋਟੀਨ ਹੈ, ਬੱਚੇ ਦੀ ਗਰੋਥ ਲਈ ਹੈਲਪ ਕਰਦਾ। ਫਿਰ ਜਿਹੜੇ ਇਹਦੇ 'ਚ ਕੈਲਸ਼ੀਅਮ ਹੈ, ਉਹ ਬੱਚੇ ਲਈ ਬਹੁਤ ਵਧੀਆ। ਬੱਚੇ ਨੂੰ ਇੱਕ ਕੈਲਸ਼ੀਅਮ ਦਾ ਸੋਰਸ ਬਣ ਜਾਂਦਾ, ਦੁੱਧ ਤੋਂ ਬੱਚੇ ਨੂੰ ਕੈਲਸ਼ੀਅਮ ਮਿਲਦਾ ਰਹਿੰਦਾ। ਕੁਛ ਇਸ 'ਚ ਮਿਨਰਲਸ ਹੁੰਦੇ ਨੇ, ਸੋਡੀਅਮ ਹੁੰਦਾ ਹੈ। ਸੋਡੀਅਮ ਜੋ ਕਿ ਇੱਕ ਸਾਲ ਤੋਂ ਪਹਿਲੇ ਬੱਚੇ ਲਈ ਇੰਨਾ ਸੋਡੀਅਮ ਸਾਨੂੰ ਨਹੀਂ ਚਾਹੀਦਾ ਹੁੰਦਾ। ਇੰਨਾ ਜ਼ਿਆਦਾ ਸੋਡੀਅਮ ਜੋ ਹੈ ਬੱਚੇ ਦੀ ਕਿਡਨੀਆਂ ਨਹੀਂ ਪਚਾ ਪਾਉਂਦੀਆਂ, ਤੇ ਉਹੀ ਅਗਰ ਸਾਲ ਬਾਅਦ ਦਿੰਦੇ ਹਾਂ ਤਾਂ ਉਹ ਬੱਚੇ ਨੂੰ ਡਾਈਜੈਸਟ ਹੋ ਜਾਂਦਾ, ਪਚ ਜਾਂਦਾ ਇਹ ਦੁੱਧ। ਤੇ ਇਸ ਕਰਕੇ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਦੁੱਧ ਹੈ, ਗਾਂ ਦਾ ਦੁੱਧ ਹੈ, ਬਹੁਤ ਫਾਇਦੇਮੰਦ ਹੈ, ਬਟ ਅਗਰ ਅਸੀਂ ਉਹਨੂੰ ਇੱਕ ਸਾਲ ਬਾਅਦ ਬੱਚੇ ਨੂੰ ਦਈਏ। ਬੱਚੇ ਨੂੰ ਹੌਲੀ ਹੌਲੀ ਪਤਲਾ ਕਰਕੇ, ਡਿਲਿਊਟ ਕਰਕੇ ਤੁਸੀਂ ਬੱਚੇ ਨੂੰ ਸ਼ੁਰੂ ਕਰ ਸਕਦੇ ਹੋ। ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਦੇ ਬੱਚੇ ਛੋਟੇ ਆ, ਜਿਹੜੀਆਂ ਮਾਵਾਂ ਨੂੰ ਇਹ ਕਨਫਿਊਜ਼ਨ ਰਹਿੰਦੀ ਹੈ, ਡਾਊਟ ਰਹਿੰਦਾ ਹੈ ਕਿ ਅਸੀਂ ਬੱਚੇ ਨੂੰ ਗਾਂ ਦਾ ਦੁੱਧ ਦੇਣਾ ਹੈ, ਕਿਵੇਂ ਦੇਣਾ ਹੈ, ਕਿਉਂ, ਕਦੋਂ ਦੇਣਾ ਹੈ ਤੇ ਕਿਸ ਤਰ੍ਹਾਂ ਸ਼ੁਰੂ ਕਰਨਾ ਹੈ। ਇਹ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਦੀ ਕਨਫਿਊਜ਼ਨ ਦੂਰ ਹੋ ਸਕੇ। ਸਤਿ ਸ਼੍ਰੀ ਅਕਾਲ।